ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ, ਜਿਸ ਦੇ ਦੌਰਾਨ ਵੱਡਾ ਫੈਸਲਾ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਜਥੇਦਾਰ ਗਿ.ਹਰਪ੍ਰੀਤ ਸਿੰਘ ਤੋਂ ਬਾਅਦ ਗਿਆਨੀ ਰਘੁਬੀਰ ਸਿੰਘ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਗਿਆ। ਜੀ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਗਿਆ, ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ, ਪਰ ਉਹ ਹੈੱਡ ਗ੍ਰੰਥੀ ਦੇ ਤੌਰ ਤੇ ਉੱਥੇ ਬਣੇ ਰਹਿਣਗੇ। ਉਹਨਾਂ ਦੀ ਜਗ੍ਹਾ ਤੇ ਕੁਲਦੀਪ ਸਿੰਘ ਨੂੰ ਕਾਰਜਕਾਰੀ ਜਥੇਦਾਰ ਲਗਾਇਆ ਗਿਆ। ਇਸ ਖਬਰ ਨੂੰ ਲੈ ਕੇ ਅਸੀਂ ਸਾਡੇ ਸਹਿਯੋਗੀ ਨੇ, ਸਾਡੇ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪੂਰਾ ਮਸਲਾ ਕੀ ਹੈ? ਐਸਜੀਪੀਸੀ ਦੀ ਅੰਤਰਿਮ ਕਮੇਟੀ ਲਗਾਤਾਰ ਵੱਡੇ ਵੱਡੇ ਫੈਸਲੇ ਲੈ ਰਹੀ ਹੈ। ਤਾਂ ਮਰਵਾਹਾ ਜੀ, ਵੱਡਾ ਫੈਸਲਾ ਆਇਆ ਜਥੇਦਾਰੀ ਨੂੰ ਲੈ ਕੇ, ਖਾਸ ਕਰਕੇ ਜੇ ਗੱਲ ਕੀਤੀ ਜਾਵੇ ਤਾਂ ਕੁਝ ਦਿਨਾਂ ਦੇ ਦੌਰਾਨ ਹੀ ਦੋ ਜਥੇਦਾਰ ਬਦਲਤੇ ਨੇ, ਬਰਖਾਸਤ ਕਰਤੇ ਨੇ, ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਿੱਧੇ ਤੌਰ ਤੇ ਅੱਜ ਕਹੀਏ, ਜੋ ਇਹ ਫੈਸਲਾ ਆ ਗਿਆ ਨਾ, ਤਾਂ ਮੈਂ ਸਿੱਧੇ ਸ਼ਬਦਾਂ ਚ ਕਹਾਂਗਾ, ਕਰੜੇ ਸ਼ਬਦਾਂ ਚ ਕਹਾਂਗਾ ਕਿ ਅੱਜ ਅਕਾਲੀ ਦਲ ਨੇ ਭਾਵੇਂ ਜ਼ੀਰੋ ਤੇ ਪਹੁੰਚ ਚੁੱਕੇ ਨੇ ਸੁਖਬੀਰ ਸਿੰਘ ਬਾਦਲ, ਪਰ ਉਹਨਾਂ ਨੇ ਸਾਬਤ ਕਰਤਿਆ ਕਿ ਮੈਂ ਅਕਾਲ ਤਖਤ ਨੂੰ ਐਵੇਂ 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 ਕਠਪੁਤਲੀਆਂ ਬਣਾ ਕੇ ਆਪਣੇ ਹੱਥਾਂ ਦੇ ਵਿੱਚ ਨਚਾਉਂਦਾ। They are performing like a puppets. ਪਿਛਲੇ ਪੱਚੀ ਸਾਲ ਦਾ ਆਪਾਂ ਇਤਿਹਾਸ ਦੇਖ ਲਈਏ, ਜਦੋਂ ਆਪਣਾ ਰਣਜੀਤ ਸਿੰਘ ਉਹਨਾਂ ਨੂੰ ਤੁਸੀਂ ਜਥੇਦਾਰ ਲਾਇਆ ਸੀਗਾ, ਕਿਉਂ ਲਾਇਆ ਸੀ? ਬੱਲੇ ਬੱਲੇ ਕਹਿੰਦੇ ਸਿੱਖ ਕੌਮ ਦੀ ਗਿਰਦੀ ਪੱਗ ਇਹਨਾਂ ਨੇ ਬਚਾ ਲਈ ਸੀ, ਨਿਰੰਕਾਰੀ ਕਹਿੰਦੇ ਕਾਤਲਾਂ ਨੂੰ ਸੋਧਾ ਲਾਤਿਆ ਸੀ, ਇਹਨਾਂ ਵਰਗਾ ਮਹਾਨ ਸ਼ਖਸ ਕੋਈ ਨਹੀਂ। ਜਦੋਂ ਕੱਢ ਕੇ ਮਾਰਿਆ ਤਾਂ ਚਾਹ ਚੋਂ ਮੱਖੀ ਵਾਂਗੂ ਕੱਢ ਕੇ ਮਾਰਿਆ ਸੀਗਾ। ਕਿਉਂ? ਕਿਉਂਕਿ ਉਹਨਾਂ ਨੇ ਕਿਹਾ ਸੀ ਵਾਕਈ ਜੋ ਅਕਾਲ ਤਖਤ ਦਾ ਮੀਰੀ ਪੀਰੀ ਦਾ ਸਿਧਾਂਤ ਹੈ, ਉਹਨੂੰ ਲਾਗੂ ਕਰਨ ਦੀ ਕਿਤੇ ਉਹਨਾਂ ਨੇ ਕਿਤੇ ਗੱਲ ਕਰਤੀ ਸੀ ਤੇ ਆਪਣੀ ਜੋ ਉਹਨਾਂ ਦੇ ਅਹੁਦੇ ਦੀ ਮਰਿਆਦਾ ਹੈ ਜਾਂ ਉਹਦੀ ਉਹਦੀ ਵਰਤੋਂ ਐਸਾ ਹੀ ਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਆਪਣਾ ਉਹਨਾਂ ਨੂੰ ਕੱਢ ਕੇ ਇੱਕਦਮ ਬਾਹਰ ਸੁੱਟ ਦਿੱਤਾ ਗਿਆ ਸੀਗਾ। ਗਿਆਨੀ ਮਨਜੀਤ ਸਿੰਘ ਦਾ ਐਪੀਸੋਡ ਲੈ ਲਓ, ਗਿਆਨੀ ਕੇਵਲ ਸਿੰਘ ਦਾ ਐਪੀਸੋਡ ਲੈ ਲਓ, ਗਿਆਨੀ ਹਰਪ੍ਰੀਤ ਸਿੰਘ ਦਾ ਐਪੀਸੋਡ ਲੈ ਲਓ ਤੇ ਹੁਣ ਗਿਆਨੀ ਰਘਬੀਰ ਸਿੰਘ ਦਾ ਵੀ ਐਪੀਸੋਡ ਲੈ ਲਓ। ਮਜ਼ਾਕ ਕੀ ਬਣਾ ਕੇ ਰੱਖਿਆ ਹੈ? ਗੱਲ ਗੱਲ ਤੇ ਦੁਹਾਈ ਦਿੰਦੇ ਹੋ। ਅਕਾਲ ਤਖਤ ਕੀ? ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਜੀ ਮਹਾਰਾਜ ਵੱਲੋਂ ਥਾਪਿਆ ਗਿਆ ਅਕਾਲ ਤਖਤ, ਮੀਰੀ ਪੀਰੀ ਦਾ ਸਿਧਾਂਤ, ਇਸ ਦੇ ਅੱਗੇ ਅਸੀਂ ਬੋਲ ਨਹੀਂ ਸਕਦੇ, ਅਸੀਂ ਕੁਝ ਕਰ ਨਹੀਂ ਸਕਦੇ। ਤੇ ਮੁੜ ਕੇ ਗੱਲ ਕੀ ਕਰਨਗੇ ਹਮੇਸ਼ਾ ਮੁੜ ਕੇ, ਅੱਛਾ ਤੂੰ ਮਾੜੀ ਜਿਹੀ ਗੱਲ ਕੀਤੀ ਹੈ ਹਰਪ੍ਰੀਤ ਸਿੰਘ, ਚੱਲ ਤੈਨੂੰ ਬਾਹਰ ਕੱਢ ਦਿੰਦੇ ਆ। ਰਘਬੀਰ ਸਿੰਘ ਤੂੰ ਬੋਲਿਆ, ਚੱਲ ਤੈਨੂੰ ਵੀ ਅਸੀਂ ਬਾਹਰ ਕੱਢ ਦਿੰਦੇ ਆ। ਮੱਖਣ ਚੋਂ ਵਾਲ ਵਾਂਗੂ ਕੱਢ ਕੱਢ ਕੇ ਸੁੱਟ ਰਹੇ ਨੇ। ਤੇ ਕਹਿਣਾ ਕੀ ਚਾਹੁੰਦੇ ਹੋ ਤੁਸੀਂ, ਕਰਨਾ ਕੀ ਚਾਹੁੰਦੇ ਹੋ? ਸਿਰਫ ਤੇ ਸਿਰਫ ਤੁਸੀਂ ਜਿਸ ਤੋਂ ਹੁਕਮ ਲਾਗੂ ਕਰਵਾਉਣਾ ਹੈ, ਹਨਾ, ਜਿਹਨੂੰ ਤੁਸੀਂ ਕਹੋ ਵੀ ਇਹਨੂੰ ਤਨਖਾਹ ਲਾਣੀ ਹੈ, ਇਹਨੂੰ ਬੁਲਾ ਲਓ, ਇਹਨੂੰ ਚਿੱਠੀ ਕੱਢ ਦਿਓ, ਇਹਨੂੰ ਪੱਤਰ ਦੇ ਦਿਓ, ਇਹਨੂੰ ਕੀ ਕਹਿੰਦੇ ਉਹਨੂੰ ਆਪਣਾ, ਇਹਨੂੰ ਤਨਖਾਹ ਲਾ ਦਿਓ, ਇਹ ਤੋਂ ਭਾਂਡੇ ਮੰਜਾ ਲਓ, ਪੋਚੇ ਮਰਾ ਲਓ, ਝਾੜੂ ਮਰਾ ਲਓ, ਜੁੱਤੀਆਂ ਸਾਫ਼ ਕਰਾ ਲਓ। ਤੁਸੀਂ ਜੋ ਕਿਸੇ ਨੂੰ ਕਹੋਗੇ ਉਹ ਠੀਕ ਹੈ। ਜਿਹਨੇ ਤੁਹਾਨੂੰ ਕਹਿ ਤਿਆ ਨਹੀਂ ਜੀ ਨਹੀਂ, ਤੁਸੀਂ ਇਹ ਸਹੀ ਨਹੀਂ ਕਰ ਰਹੇ ਹੈਗੇ ਹੋ, ਇਹਦੀ ਮਾਨ ਮਰਿਆਦਾ ਕਾਇਮ ਰੱਖੋ, ਤੁਸੀਂ ਗੱਲ ਗੱਲ ਤੇ ਛੇਵੀਂ ਪਾਤਸ਼ਾਹੀ ਦੀ ਦੁਹਾਈ ਦਿੰਦੇ ਹੋ, ਤੇ ਫਿਰ ਹੁਣ ਕੀ ਮਜ਼ਾਕ ਬਣਾਇਆ ਹੈ ਹਰਪ੍ਰੀਤ ਸਿੰਘ ਕੀ ਉਹਨੂੰ ਤੁਸੀਂ ਕਾਰਜਕਾਰੀ ਲਾ ਕੇ ਰੱਖਿਆ? ਕਿਉਂ? ਕਿਉਂਕਿ ਕਿਤੇ ਨਾ ਕਿਤੇ ਆਪਣਾ ਤੁਹਾਨੂੰ ਲੱਗਦਾ ਸੀ ਕਿ ਇਹ ਬੰਦਾ ਫੁੱਲ ਫਲੈਜ ਲੱਗਣ ਦੇ ਲਾਇਕ ਨਹੀਂ ਹੈਗਾ, ਗਿਆਨੀ ਰਘਬੀਰ ਸਿੰਘ? ਚਲੋ ਹੁਣ ਜਿਨ੍ਹਾਂ ਨੂੰ ਲਾਇਆ ਗਿਆ ਗੜਗੱਜ ਉਹਨਾਂ ਨੂੰ, ਇਹ ਤਾਂ ਐਮਏ ਪੋਲੀਟੀਕਲ ਹਿਸਟਰੀ ਨੇ, ਪੋਸਟ ਗ੍ਰੈਜੂਏਟ ਹੈਗੇ ਨੇ। ਗਿਆਨੀ ਰਘਬੀਰ ਸਿੰਘ ਕਹਿੰਦੇ ਦਸਵੀਂ ਪਾਸ ਹੈਗਾ। ਉਹਦੀ ਮੈਂ ਤੁਹਾਨੂੰ ਕਿੱਸਾ ਵੀ ਦੱਸਦਾ ਛੋਟਾ ਜਿਹਾ ਕਿ ਉਹਦੇ ਕੋਲ ਜਦੋਂ ਉਹ ਕੇਸਗੜ੍ਹ ਸਾਹਿਬ ਦਾ ਜਥੇਦਾਰ ਹੁੰਦਾ ਸੀਗਾ, ਉਦੋਂ ਕੀ ਕੀਤਾ ਸੀ, ਉਹਦੇ ਕੋਲ ਕੇਸ ਆ ਗਿਆ ਕਿ ਤਿੰਨ ਮੁੰਡੇ ਆਪਸ 'ਚ ਲੜੇ ਸੀਗੇ, ਦੋ ਮੁੰਡਿਆਂ ਨੇ ਇੱਕ ਮੁੰਡੇ ਦੇ ਵਾਲਾਂ ਦੀ ਕਹਿ ਲਓ ਕੱਟ ਤੇ ਸੀ, ਬੇਅਦਬੀ ਕਰਤੀ ਸੀ। ਉਹਦੇ ਕੋਲ ਕੇਸ ਚਲਾ ਗਿਆ। ਉਹਨੇ ਜੁਰਮਾਨਾ ਕੀ ਲਾਇਆ? ਗਿਆਨੀ ਰਘਬੀਰ ਸਿੰਘ ਦੇ ਮੈਂ ਕੱਦ ਦੀ ਗੱਲ ਕਰਦਾ ਵੀ ਤੁਸੀਂ ਕਿਹੋ ਜਿਹੇ ਕਿਹੋ ਜਿਹੇ ਨੂੰ ਲਾ ਦਿੰਦੇ ਹੋ ਜਦੋਂ ਤੁਹਾਨੂੰ ਤੁਹਾਡੀ ਮਰਜ਼ੀ ਹੋਏਗੀ ਤਾਂ। ਉਹਨੇ ਜੁਰਮਾਨਾ ਕੀ ਲਾਇਆ? ਕਹਿੰਦਾ ਜੀ ਆਹ ਦੋ ਜਿਹੜਾ ਮੁੰਡਿਆਂ ਨੇ ਮਾਰਿਆ, ਉਹਦੀ ਕੁਟਾਈ ਕੀਤੀ ਹੈ, ਵਾਲਾਂ ਦੀ ਕੇਸਾਂ ਦੀ ਬੇਅਦਬੀ ਕੀਤੀ, ਉਹਨਾਂ ਨੂੰ ਕਿਹਾ ਵੀਹ ਹਜ਼ਾਰ ਰੁਪਇਆ ਗੁਰਦੁਆਰੇ ਦੀ ਗੱਲਕ ਚ ਪਾਉਣ। ਉਹ ਪੀੜਤ ਪਰਿਵਾਰ ਦਾ ਕੋਈ ਇਨਸਾਫ ਨਹੀਂ ਵੀ ਉਹਦੇ ਕੇਸਾਂ ਦੀ ਬੇਅਦਬੀ, ਕਹਿੰਦਾ ਗੋਲਕ ਚ ਪਾ ਜਾਣ। ਚਲੋ ਜੀ, ਉਹ ਗੋਲਕ ਚ ਪਾਣ ਤੁਰ ਪਏ। ਪਿੱਛੇ ਪਿੱਛੇ ਉਹਨਾਂ ਨੇ ਇੱਕ ਆਪਣਾ ਸੇਵਾਦਾਰ ਭੇਜਿਆ, ਕਹਿੰਦਾ ਉਹ ਉਹਨੂੰ ਕਹਿ ਕੇ ਆਈਂ ਜਿਹੜਾ ਅਰਦਾਸੀਆ ਖੜਾ ਹੁੰਦਾ, ਕਹਿੰਦਾ ਇਹਨਾਂ ਨੂੰ ਸਰੋਪਾ ਨਾ ਪਾ ਦੇ, ਦੇਖ ਕੇ ਕਿਤੇ ਵੀਹ ਹਜ਼ਾਰ ਗੁਰਦੁਆਰੇ ਦੀ ਗੋਲਕ ਚ ਆ ਰਿਹਾ। ਕਹਿੰਦਾ ਸਰੋਪਾ ਰੁਕਵਾ ਦੀ ਉਹਦਾ। ਠੀਕ ਹੈ ਜੀ, ਸਰੋਪਾ ਰੁਕਵਾ ਦੀ। ਤੇ ਉਸ ਤੋਂ ਬਾਅਦ ਫੇਰ ਉਹਨੇ ਪਿੱਛੇ ਪਿੱਛੇ ਭੇਜਿਆ, ਦੂਜਾ ਭੇਜਿਆ ਸੇਵਾਦਾਰ, ਕਹਿੰਦਾ ਭੱਜ ਕੇ ਉਹਨੂੰ ਕਹਿ ਕੇ ਆਈਂ, ਕਹਿੰਦਾ ਅਰਦਾਸ ਨਾ ਕਰਦੇ ਇਹਨਾਂ ਦੇ ਨਾਂ ਦੀ ਯਾਰ ਕਿ ਵੀਹ ਹਜ਼ਾਰ ਰੁਪਏ ਦੇ ਕੇ ਗਏ ਨੇ। ਆ ਮਤਲਬ ਇਹੋ ਜਿਹੇ ਬੰਦੇ ਵੀ ਜੇ ਤੁਸੀਂ ਕਹੋਗੇ ਤਾਂ ਲਾ ਦੋਗੇ ਤੇ ਫਿਰ ਤੁਹਾਨੂੰ ਲੱਗੇਗਾ। ਖੈਰ ਹੁਣ ਮਾੜੀ ਜੀ ਮੈਂ ਕਹਾਂਗਾ ਸੁਰਤ ਆਈ ਸੀ, ਅਕਲ ਆਈ ਸੀਗੀ ਰਘਬੀਰ ਸਿੰਘ ਦੇ ਥੋੜਾ ਮਾਨ ਮਰਿਆਦਾ ਜਦੋਂ ਕਾਇਮ ਰੱਖਣ ਦੀ ਗੱਲ ਕੀਤੀ, ਹੁਣ ਉਹ ਵੀ ਕਿੱਥੇ ਹੈ? ਉਹ ਵੀ ਹਾਸ਼ੀਏ ਤੇ ਆ ਗਿਆ। ਰਣਜੀਤ ਸਿੰਘ ਵੀ ਆ ਗਿਆ ਸੀ, ਹਰਪ੍ਰੀਤ ਸਿੰਘ ਵੀ ਆ ਗਿਆ ਸੀ। ਬੜਾ ਮਸ਼ਹੂਰ ਹੈਗਾ ਕਿੱਸਾ ਇਹ ਗਿਆਨੀ ਕੇਵਲ ਸਿੰਘ, ਗਿਆਨੀ ਮਨਜੀਤ ਸਿੰਘ ਉਹਨਾਂ ਦਾ, ਕਿ ਜਦੋਂ ਇਹਨਾਂ ਦੀ ਚੱਲਦੀ ਸੀ ਨਾ ਤੇ ਜਦੋਂ ਜਥੇਦਾਰੀ ਸੀ ਉਹਨਾਂ ਕੋਲ, ਤਾਂ ਢੀਂਡਸਾ ਪਿਓ ਪੁੱਤ ਨੇ ਉਹਨੂੰ ਕਿਸੇ ਮੰਚ ਤੇ ਖੜ ਕੇ ਪਬਲਿਕਲੀ ਉੱਥੇ ਦਰਬਾਰ ਸਾਹਿਬ 'ਚ ਹੀ ਮਾਂ ਭੈਣ ਦੀਆਂ ਗਾਲਾਂ ਵੀ ਕੱਢੀਆਂ ਸੀਗੀਆਂ। ਇੰਨੀ ਕੁ ਵੀ ਇਹ ਦੁਰਗਤੀ ਇਹ ਜਿਹੇ ਮਹਾਨ ਆਪਾਂ ਕਹੀਏ ਅਹੁਦੇ ਤੇ ਵਿਰਾਜਣ ਵਾਲਿਆਂ ਦੀ ਕਰਵਾਉਂਦੇ ਰਹੇ ਨੇ। ਤੇ ਹੁਣ ਤਾਂ ਬਿਲਕੁਲ ਕਲੀਅਰ ਹੀ ਹੋ ਗਿਆ ਕਿ ਜਦੋਂ ਸਾਨੂੰ ਦਿਲ ਕਰੇਗਾ, ਉਹ ਜਿਵੇਂ ਪਟਕ ਕਠਪੁਤਲੀ ਨੱਚਦੀ ਹੈ, ਗੁੱਡੀ ਫੜ ਕੇ ਉਹਨੂੰ ਹਿਲਾਈ ਜਾਵਾਂਗੇ, ਨੱਚੀ ਜਾਵੇਗੀ, ਜਦੋਂ ਨਹੀਂ ਕਰੇਗੀ ਤਾਂ ਉਹਨੂੰ ਚੱਕ ਕੇ ਆਪਾਂ ਬਾਹਰ ਸੁੱਟ ਦਾਂਗੇ। ਸੋ ਬੜੀ ਇੱਕ ਮੈਂ ਕਹਾਂਗਾ ਸ਼ਰਮਨਾਕ ਹੀ ਆ ਆਪਾਂ ਕਹੀਏ ਜਿਹੜੀ ਗੱਲ ਹੋਈ ਹੈ। ਇਹਨਾਂ ਨੂੰ ਸਿੱਧੇ ਕੌਣ ਕਰ ਸਕਦੇ ਨੇ? ਸਰਨੇ ਵਰਗੇ ਹੀ ਕਰ ਸਕਦੇ ਨੇ। ਸਰਨੇ ਨੂੰ ਇਹਨਾਂ ਨੇ ਅਕਾਲ ਤਖਤ ਤੋਂ ਬੁਲਾਵਾ ਭੇਜਿਆ ਕਿ ਆਜੋ ਜੀ ਤੁਸੀਂ ਪੇਸ਼ ਹੋ, ਉਹ ਪੇਸ਼ ਹੀ ਨਹੀਂ ਹੋਇਆ। ਤੁਹਾਨੂੰ ਪੰਥ ਚੋਂ ਛੇਕਿਆ ਜਾਂਦਾ, ਕਹਿੰਦਾ ਆਪਣੇ ਕੋਲ ਰੱਖੋ, ਮੈਨੂੰ ਲੋੜ ਨਹੀਂ ਤੁਹਾਡੇ ਕੋਲ ਆਉਣ ਦੀ। ਉਹ ਅੱਜ ਤੱਕ ਪੇਸ਼ ਨਹੀਂ ਹੋਇਆ। ਸਿੱਧੇ ਇਹਨਾਂ ਨੂੰ ਸਰਨੇ ਵਰਗੇ ਹੀ ਕਰ ਸਕਦੇ ਨੇ। ਸੋ ਮੁੜ ਤੁੜ ਕੇ ਫਿਰ ਉੱਥੇ ਚੀਜ਼ ਆ ਜਾਂਦੀ ਹੈ। ਹੁਣ ਜਿਹੜੀ ਆਪਣਾ ਗੱਲ ਕਰ ਲਓ, ਇਹ ਹਰਪ੍ਰੀਤ ਉਹਨਾਂ ਵੀ ਜਿਹੜੀ ਮੁਹਿੰਮ ਛੇੜੀ ਹੋਈ ਹੈ ਕਿ ਆਪਾਂ ਅਕਾਲੀ ਦਲ ਨੂੰ ਸੁਧਾਰਨਾ, ਅਕਾਲੀ ਦਲ ਸੁਧਾਰ ਲਹਿਰ, ਪੰਥਕ ਸੁਧਾਰ ਲਹਿਰ ਜਿਹੜੀ ਉਹ ਰਣਜੀਤ ਸਿੰਘ ਉਹਨਾਂ ਨੇ ਸ਼ੁਰੂ ਕੀਤੀ ਹੋਈ ਹੈ। ਪਰ ਸਵਾਲ ਇਹਨਾਂ ਸਾਰਿਆਂ ਤੇ ਵੀ ਖੜਾ ਹੁੰਦਾ ਹੈ ਕਿ ਜਿੰਨਾ ਚਿਰ ਤੁਸੀਂ ਆਪਣਾ ਉਹ, ਮੈਨੂੰ ਕਹਾਵਤ ਯਾਦ ਆ ਰਹੀ ਹੈ, ਕਹਿੰਦੇ ਵੀ ਜਿਹੜਾ ਹੈਗਾ ਚੂਹਾ ਬਿੱਲੀ ਤੋਂ ਡਰਦਾ, ਬਿੱਲੀ ਜਿਹੜੀ ਕੁੱਤੇ ਤੋਂ ਡਰਦੀ ਹੈ। ਜਦੋਂ ਕੁੱਤਾ ਬਿੱਲੀ ਨੂੰ ਪੈਣ ਲੱਗਦਾ ਨਾ, ਬਿੱਲੀ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਹੈ ਕਿ ਮੈਨੂੰ ਕੋਈ ਨਹੀਂ ਦੇਖ ਰਿਹਾ, ਕੋਈ ਨਹੀਂ ਦੇਖ ਰਿਹਾ। ਉਹ ਹਾਲ ਇਹਨਾਂ ਦਾ ਹੋਇਆ ਪਿਆ ਕਿ ਜਦੋਂ ਤੁਹਾਡੇ ਆਲੇ ਦੁਆਲੇ ਜਦੋਂ ਕੁਝ ਹੋ ਰਿਹਾ ਸੀ, ਤੁਸੀਂ ਜਦੋਂ ਠੀਕ ਸੀ, ਉਦੋਂ ਤੁਸੀਂ ਅੱਖਾਂ ਬੰਦ ਕਰੀ ਬੈਠੇ ਸੀ। ਇਹ ਹਰਪ੍ਰੀਤ ਉਹਨਾਂ ਨੂੰ ਵੀ ਸਵਾਲ ਹੈ, ਹੋਰ ਪਹਿਲਿਆਂ ਨੂੰ ਵੀ ਸਵਾਲ ਹੈ। ਪਰ ਜੋ ਤੁਹਾਨੂੰ ਲੱਗਿਆ ਯਾਰ ਬਹੁਤ ਜ਼ਿਆਦਾ ਗਲਤ ਹੋ ਗਿਆ, ਤੁਹਾਡੀ ਸ਼ਾਇਦ ਅੰਤਰਾਤਮਾ ਨੇ ਤੁਹਾਨੂੰ ਮਾੜਾ ਜਿਹਾ ਝੰਜੋੜਿਆ, ਹਲੂਣਾ ਦਿੱਤਾ ਤੇ ਤੁਸੀਂ ਆਪਣਾ ਕੀ ਕਹਿੰਦੇ ਅੱਗੇ ਹੋ ਕੇ ਆਏ, ਤੇ ਫਿਰ ਚਲੋ ਤੁਹਾਡੇ ਨਾਲ ਹੋਣਾ ਹੀ ਹੋਣਾ ਸੀ, ਉਹ ਹੋਇਆ। ਪਰ ਅਫਸੋਸਜਨਕ ਬਹੁਤ ਕੁਝ ਹੋਇਆ ਅੱਜ
ਜੀ। ਪਰ ਮਰਵਾਹਾ ਜੀ, ਜੇ ਵੱਡੀ ਗੱਲ ਕੀਤੀ ਜਾਵੇ ਤਾਂ ਇੱਥੇ ਇਹ ਹੈ ਕਿ ਜਥੇਦਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ, ਉਸ ਤੋਂ ਬਾਅਦ ਉਧਰ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਗੱਲ ਕਰਨਾ, ਬੇਸ਼ੱਕ ਹੀ ਬਹੁਤ ਸਾਰੀਆਂ ਐਗਜ਼ਾਮਪਲ ਨੇ ਜਿਨ੍ਹਾਂ ਐਗਜ਼ਾਮਪਲਾਂ ਦੀ ਤੁਸੀਂ ਗੱਲ ਕਰਦੇ ਹੋ, ਪਰ ਉੱਥੇ ਮੇਨ ਗੱਲ ਇਹ ਹੈ, ਸਿੱਖਾਂ ਦੀ ਸਿਰਮੌਰ ਸੰਸਥਾ ਪੰਜਾਬ 'ਚ ਹੀ ਨਹੀਂ, ਦੇਸ਼ ਵਿੱਚ ਹੀ ਨਹੀਂ, ਦੂਰ ਦੁਰਾਡੇ ਇੰਟਰਨੈਸ਼ਨਲ ਪੱਧਰ ਤੇ ਹਰ ਇੱਕ ਬੰਦੇ ਦਾ ਸੀਸ ਆ ਕੇ ਇੱਥੇ ਝੁਕਦਾ ਜਦੋਂ ਕੋਈ ਵੀ ਹੁਕਮਨਾਮਾ ਜਾਰੀ ਹੁੰਦਾ। ਪਰ ਹੁਕਮਨਾਮਾ ਕਰਨ ਵਾਲਿਆਂ ਨੂੰ ਹੀ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਤਬਦੀਲ ਕਰ ਦਿੰਦੇ ਹੋ, ਇਹੋ ਜਿਹੇ ਇਹੋ ਜਿਹੇ ਦੇ ਐਲਾਨ ਹੁੰਦੇ ਨੇ, ਤਾਂ ਉਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਕਿੱਥੇ ਲਈਏ ਵੀ ਸਾਡਾ ਸਿੱਖ ਕੌਮ, ਸਾਡਾ ਜਿਹੜਾ ਪੰਥ ਹੈ, ਉਹ ਹੁਣ ਕੀ ਕਰੇਗਾ, ਅਗਲਾ ਸਟੈਪ ਉਹਨਾਂ ਦਾ ਕੀ ਹੋਵੇਗਾ? ਕਿਉਂਕਿ ਵੱਡੇ ਸਵਾਲ ਪਹਿਲਾਂ ਹੀ ਉੱਠ ਰਹੇ ਸੀਗੇ ਕਿ ਜਥੇਦਾਰਾਂ ਨੂੰ ਨੂੰ ਸਪੋਰਟ ਕਰਨ ਦੀ ਲੋੜ ਹੈ। ਲੋਕ ਇਹ ਵੀ ਕਹਿ ਰਹੇ ਸੀ ਕਿ ਜਥੇਦਾਰਾਂ ਦੀ ਜਥੇਦਾਰੀ ਨੂੰ ਸਪੋਰਟ ਕਰਨ ਦੀ ਲੋੜ ਹੈ, ਪਰ ਹੁਣ ਮੇਨ ਮੋਢੀ ਇੱਕ ਤਾਂ ਹੁੰਦਾ ਨਾ, ਮੇਨ ਮੋਢੀ ਹੋ ਕੇ ਕੌਣ ਚੱਲੇਗਾ?
ਸਵਾਲ ਇਹ ਆ ਜਾਂਦਾ, ਤੁਸੀਂ ਗੱਲ ਕਰ ਰਹੇ ਨਾ, ਹਰ ਸਿੱਖ ਦਾ, ਹਰ ਧਰਮ ਦੇ ਬੰਦੇ ਦਾ ਉੱਥੇ ਜਾ ਕੇ ਸਿਰ ਝੁਕਦਾ, ਸ਼ਿਸ਼ਟਾਂਗ ਪ੍ਰਣਾਮ ਕਰਦਾ ਹੈ ਨਾ, ਉਹ ਤੁਹਾਡੇ ਮੇਰੇ ਵਰਗੇ ਕਰਦੇ ਆ ਜਿਨ੍ਹਾਂ ਦੇ ਮਨ 'ਚ ਮਾੜੀ ਮੋਟੀ ਆਸਥਾ ਹੈਗੀ, ਆਸਤਿਕ ਹੈਗੇ ਨੇ, ਰੱਬ ਦੇ ਨਾਂ ਦੀ ਚੀਜ਼ ਨੂੰ ਮੰਨਦੇ ਨੇ, ਮੀਰੀ ਪੀਰੀ ਦਾ ਸਿਧਾਂਤ ਮੰਨਦੇ ਨੇ, ਪ੍ਰਮਾਤਮਾ ਦਾ, ਰੱਬ ਦਾ ਖੌਫ ਮੰਨਦੇ ਨੇ। ਇਹਨਾਂ ਲਈ ਕੁਝ ਨਹੀਂ ਹੈਗਾ। ਇੱਕ ਪਾਸੇ ਦਸਵੀਂ ਪਾਸ ਵੀ ਅਕਾਲ ਤਖਤ ਦਾ ਜਥੇਦਾਰ ਲੱਗੇਗਾ, ਇੱਕ ਪਾਸੇ ਐਮਏ ਪਾਸ ਵੀ ਲੱਗੇਗਾ। ਮਤਲਬ ਕੋਈ ਕ੍ਰਾਈਟੀਰੀਆ ਵੀ ਨਹੀਂ ਹੋਣਾ ਚਾਹੀਦਾ? ਘੱਟੋ ਘੱਟ ਉਹਦਾ ਕੋਈ ਤੁਸੀਂ ਬੇਸਿਕ ਧਾਰਮਿਕ ਐਜੂਕੇਸ਼ਨ ਹੀ ਰੱਖ ਦਿਓ ਯਾਰ, ਇੰਨੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਭਾਵੇਂ ਦਮਦਮੀ ਟਕਸਾਲ ਤੋਂ ਪੜ੍ਹਿਆ ਹੋਵੇ, ਭਾਵੇਂ ਕਿਸੇ ਹੋਰ ਸਕੂਲ ਕਾਲਜ ਤੋਂ ਪੜ੍ਹਿਆ ਹੋਵੇ। ਤੇ ਮਤਲਬ ਤੁਸੀਂ ਕੀ ਸਮਝੋਗੇ ਹੁਣ? ਤੁਸੀਂ ਇਹ ਤਰਕ ਦੇ ਸਕਦੇ ਹੋ ਰਘਬੀਰ ਸਿੰਘ ਨੂੰ ਬਦਲਣ ਦੀ ਵਜ੍ਹਾ ਕੀ ਹੈ? ਇਸੇ ਕਰਕੇ ਉਹਨੇ ਥੋੜੀ ਮਰਿਆਦਾ ਕਾਇਮ ਰੱਖਣ ਦੀ ਗੱਲ ਕੀਤੀ ਹੈ? ਜਾਂ ਤੁਸੀਂ ਕਹੋ ਯਾਰ ਦਸਵੀਂ ਪਾਸ ਅਸੀਂ ਲਾਤਿਆ ਸੀਗਾ, ਹੁਣ ਤੁਸੀਂ ਐਮਏ ਪਾਸ ਲਾਇਆ। ਐਮਏ ਪਾਸ ਕਰਦਾ ਕੀ ਪਿਆ ਸਾਰੀ ਜ਼ਿੰਦਗੀ? ਭਾਵੇਂ ਦੋ ਹਜ਼ਾਰ ਇੱਕ ਤੋਂ ਹੈ, ਚੌਵੀ ਸਾਲ ਤੋਂ ਕਥਾ ਹੀ ਸੁਣਾ ਰਿਹਾ ਨਾ ਗੁਰਦੁਆਰਿਆਂ ਦੇ ਵਿੱਚ। ਉਹਦੇ ਸਿਧਾਂਤ ਹੁਣ ਉਹਨੂੰ ਉਹਨੂੰ ਕਿੱਥੋਂ ਲਿਆਂਦਾ? ਮੈਨੂੰ ਲੱਗਦਾ ਵੀ ਭਾਵੇਂ ਉਹਨਾਂ ਨੂੰ ਪੱਚੀ ਸਾਲ ਹੋ ਗਏ, ਚੌਵੀ ਸਾਲ ਇੱਥੇ ਨੌਕਰੀ ਕਰ ਰਹੇ ਨਾ ਐਸਜੀਪੀਸੀ ਦੀ, ਉਹ ਕਿਸੇ ਨੂੰ ਪਤਾ ਹੀ ਨਹੀਂ ਹੋਏਗਾ ਉਸ ਗੁਰਦੁਆਰੇ ਤੋਂ ਇਲਾਵਾ ਮੰਜੀ ਸਾਹਿਬ ਉੱਤੇ ਦੀਵਾਨ ਹਾਲ 'ਚ ਕਥਾ ਕਰਦੇ ਸੀ ਕਿ ਇਸ ਨਾਂ ਦਾ ਕੋਈ ਬਾਹਰ ਦੇ ਬੰਦਿਆਂ ਨੂੰ। ਖਾਸ ਕਰ ਜੇ ਆਪਾਂ ਗੱਲ ਕਰੀਏ, ਰਘਬੀਰ ਸਿੰਘ ਵੀ ਐਵੇਂ ਨਿਕਲ ਕੇ ਆਏ ਸੀ, ਹਰਪ੍ਰੀਤ ਸਿੰਘ ਵੀ ਐਵੇਂ ਨਿਕਲ ਕੇ ਆਏ ਸੀ, ਖੈਰ ਦਮਦਮੀ ਟਕਸਾਲ ਦੇ ਪੜ੍ਹੇ ਹੋਏ ਸੀਗੇ। ਸਵਾਲ ਇਹ ਹੈ ਕਿ
ਕੁਲਦੀਪ ਸਿੰਘ ਵੀ ਮੰਜੀ ਸਾਹਿਬ ਤੋਂ ਹੀ ਆ ਰਹੇ ਨੇ, ਕਿਉਂਕਿ ਉਹ ਵੀ ਉੱਥੋਂ ਦੇ ਕਥਾਵਾਚਕ ਹੀ ਨੇ। ਪਰ ਮੇਨ ਗੱਲ ਮਰਵਾਹਾ ਜੀ, ਜਿਹੜੀ ਗੱਲ ਹੈ ਉਹ ਇਹ ਹੈ ਕਿ ਐਸਜੀਪੀਸੀ ਜੋ ਸੌਰੀ ਐਸਜੀਪੀਸੀ ਨਹੀਂ, ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ। ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਦੋ ਦਸੰਬਰ ਵਾਲੇ ਦਿਨ ਹੁਕਮਨਾਮਾ ਜਾਰੀ ਹੋਇਆ ਸੀ, ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ। ਸੱਤ ਮੈਂਬਰੀ ਕਮੇਟੀ ਜਿਹੜੇ ਪੰਜ ਜਥੇਦਾਰ ਨੇ ਉਹਨਾਂ ਨੇ ਮਿਲ ਕੇ ਬਣਾਈ ਸੀ। ਤਾਂ ਐਡਾ ਕੀ ਹੋ ਗਿਆ ਕਿ ਉਹ ਸਾਰੇ ਜਥੇਦਾਰ ਹੀ ਬਦਲ ਦਿੱਤੇ ਗਏ? ਕਿਉਂਕਿ ਗੱਲ ਇੱਥੇ ਅਕਾਲੀ ਦਲ ਦੀ ਵੀ ਆਉਂਦੀ ਹੈ, ਕਿਉਂਕਿ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਤਾਂ ਬਾਦਲ ਸਾਹਿਬ ਨੇ ਅਸਤੀਫਾ ਦਿੱਤਾ, ਤਾਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਪਰ ਹੁਣ ਜਿਸ ਹਿਸਾਬ ਦੇ ਨਾਲ ਜਥੇਦਾਰ ਬਦਲੇ ਜਾ ਰਹੇ ਨੇ, ਉਹ ਜਥੇਦਾਰ ਜਿਨ੍ਹਾਂ ਨੇ ਇਹ ਹੁਕਮਨਾਮਾ ਜਾਰੀ ਕੀਤਾ ਸੀ, ਤਾਂ ਹੁਣ ਹੁਕਮ ਜਾਰੀ ਕਰਨ ਵਾਲੇ ਨਹੀਂ ਰਹੇ, ਤਾਂ ਮੈਂਬਰਾਂ ਦੀਆਂ ਕਮੇਟੀਆਂ ਕੀ ਕਰਨਗੀਆਂ? ਅਕਾਲੀ ਦਲ ਦੀ ਮੁੜ ਤੋਂ ਸੁਰਜੀਤਤਾ ਦੀ ਜਿਹੜੇ ਸਵਾਲ ਨੇ ਉਹ ਸਾਰੇ ਕਿੱਥੇ ਜਾਣਗੇ?
ਅਕਾਲੀ ਦਲ ਤੇ ਤੁਸੀਂ ਗੱਲ ਹੀ ਛੱਡ ਦਿਓ ਨਾ। ਉਹ ਕੀ ਕਹਿੰਦੇ ਕਿ ਵਕਤ ਆਂਦਾ ਤੇ ਵਕਤ ਜਾਂਦਾ। ਇਹਨਾਂ ਦਾ ਵਕਤ ਚਲਾ ਗਿਆ। ਸੌ ਸਾਲ ਦੇ ਵਿੱਚ ਤੁਸੀਂ ਜੇ ਨਹੀਂ ਕੁਝ ਕਰ ਪਾਏ, ਇੱਕ ਸੌ ਪੰਜ ਸਾਲ ਚ, ਇੱਕ ਸੌ ਦਸ ਸਾਲ ਚ, ਤੇ ਉਹਨਾਂ ਰਾਜਨੀਤਿਕ ਗੱਲ ਕਰੀਏ, ਕਹਿੰਦੇ ਇੱਕੋ ਪੰਜਾਬ ਦੀ ਖੇਤਰੀ ਪਾਰਟੀ, ਸਿੱਖਾਂ ਦੀ ਹਮਦਰਦ ਪਾਰਟੀ, ਉਹ ਤੁਹਾਡੀ ਇੰਨੀ ਬੁਰੀ ਹਾਲਤ ਸੀਗੀ ਕਿ ਤੁਸੀਂ ਮਤਲਬ ਆ ਤੇਈ ਜ਼ਿਲ੍ਹਿਆਂ ਦੇ ਇੱਕ ਸੂਬੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਏ ਤੁਸੀਂ। ਤੁਸੀਂ ਪੋਲੀਟੀਕਲੀ ਕਿੰਨੀ ਕੁ ਗਰੋਥ ਕੀਤੀ ਹੈ ਸੌ ਸਾਲ ਦੇ ਵਿੱਚ? ਇਹ ਛੋਟਾ ਜਿਹਾ ਪੀਰੀਅਡ ਨਹੀਂ ਹੈ ਸੌ ਸਾਲ ਦਾ, ਇੱਕ ਸਦੀ ਬਦਲ ਜਾਂਦੀ ਹੁੰਦੀ ਹੈ। ਉਹ ਤਾਂ ਤੁਸੀਂ ਛੱਡ ਹੀ ਦਿਓ ਨਾ ਵੀ ਇਹਨਾਂ ਨੇ ਕੀਤਾ ਕੀ ਸੀਗਾ। ਹੁਣ ਕਿਤੇ ਨਾ ਕਿਤੇ ਗੱਲ ਸਿਰਫ ਤੇ ਸਿਰਫ ਅਕਾਲ ਤਖਤ ਦੀ ਮਾਨ ਮਰਿਆਦਾ ਦੀ ਹੈਗੀ ਹੈ। ਦੂਜੀ ਗੱਲ ਇੱਕ ਹੋਰ ਉੱਠੀ ਹੈ ਹੁਣ, ਪਹਿਲਾਂ ਮੈਂ ਕਹਾਂਗਾ ਉਹ ਵੀ ਮਿੱਟੀ ਦਾ ਮੱਧ ਬਣਿਆ ਹੋਇਆ ਸੀਗਾ, ਜਿਹੜਾ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦਾ ਪ੍ਰਧਾਨ, ਵਕੀਲ ਹੈ ਪੇਸ਼ੇ ਤੋਂ। ਜਦੋਂ ਹੁਣ ਉਹਨੇ ਵੀ ਥੋੜਾ ਜਿਹਾ ਹਲੂਣਾ, ਉਹਦੀ ਆਤਮਾ ਨੇ ਹਲੂਣਿਆ ਉਹਨੂੰ, ਤਾਂ ਉਹਨੇ ਵੀ ਕਹਿ ਮੈਂ ਅਸਤੀਫਾ ਦਿੰਦਾ। ਹੁਣ ਅਸਤੀਫਾ ਕਹਿ ਰਹੇ ਵਾਪਸ ਲੈ ਲਓ ਜੀ, ਫਿਰ ਜ਼ਿਆਦਾ ਦੁਰਗਤੀ ਹੋਏਗੀ। ਉਹ ਹਲੇ ਵੀ ਉਸ ਤੇ ਅੜਿਆ ਹੋਇਆ ਕਿ ਮੈਂ ਅਸਤੀਫਾ ਨਹੀਂ ਲੈਣਾ। ਜਾਂ ਤਾਂ ਉਹ ਸਮਝ ਗਏ ਕਿ ਯਾਰ ਮੇਰੇ ਤੋਂ ਕਿੰਨਾ ਕੁਛ ਇਹਨਾਂ ਨੇ ਗਲਤ ਕਰਾਇਆ ਸੀਗਾ ਜਾਂ ਹੁਣ ਵੀ ਆਉਣ ਵਾਲੇ ਭਵਿੱਖ 'ਚ ਕਰਾਣਗੇ। ਅਗਲਾ ਕਹਿੰਦਾ ਮੈਂ ਇੰਨਾ ਨਹੀਂ ਆਪਣਾ ਆਪ ਨੂੰ ਮਾਰ ਸਕਦਾ ਜਾਂ ਆਪਣਾ ਜ਼ਮੀਰ ਮਾਰ ਸਕਦਾ, ਇਸ ਕਰਕੇ ਉਹ ਵੀ ਪਿੱਛੇ ਹਟ ਗਏ ਨੇ। ਸਵਾਲ ਇਹੀ ਹੈ ਕਿ ਤੁਸੀਂ ਬਿਲਕੁਲ ਸਿਰਫ ਇੱਕ ਆਪਣਾ ਨਿਰੋਲ, ਕੀ ਕਹਾਂ, ਮੇਰੇ ਕੋਲ ਸ਼ਬਦ ਮੁੱਕ ਜਾਂਦੇ ਨੇ ਵੀ ਤੁਸੀਂ ਕੀ ਬਣਾ ਕੇ ਰੱਖਦੇ ਆ।
ਵਾਕਈ
ਮਜ਼ਾਕ ਸ਼ਬਦ ਵੀ ਮੈਂ ਛੋਟਾ ਕਵਾਂਗਾ, ਅਕਾਲ ਤਖਤ ਨੂੰ ਕੀ ਬਣਾ ਕੇ ਰੱਖਦੇ ਆ ਤੁਸੀਂ?
ਬਿਲਕੁਲ, ਵਾਕਈ ਤੁਸੀਂ ਸਹੀ ਕਿਹਾ ਕਿ ਸ਼ਬਦ ਮੁੱਕ ਜਾਂਦੇ ਨੇ। ਜਥੇਦਾਰਾਂ ਨੂੰ ਹਟਾ ਦਿੱਤਾ ਗਿਆ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ, ਐਸਜੀਪੀਸੀ ਪ੍ਰਧਾਨ ਆਪੇ ਹੀ ਲਾਂਭੇ ਹੋ ਗਿਆ ਤੇ ਹੁਣ ਵਾਂਗਡੋਰ ਕਿਸ ਦੇ ਹੱਥ ਹੈ? ਜਾਂ ਫਿਰ ਬੈਕਐਂਡ ਦੀ ਜੇ ਗੱਲ ਕੀਤੀ ਜਾਵੇ ਕਿ ਕੌਣ ਹੈ ਉਹ ਸ਼ਖਸੀਅਤ ਜਿਹੜੀ ਇਸ ਪੂਰੇ ਚੱਕਰਵਿਊ ਨੂੰ ਰਚ ਰਹੀ ਹੈ?
ਕੋਈ ਕਹਿਣ ਦੀ ਲੋੜ ਹੀ ਨਹੀਂ ਹੈਗੀ। ਮੈਨੂੰ ਤਾਂ ਲੱਗਦਾ ਤੁਸੀਂ ਇਹ ਵੀ ਨਾ ਕਿਤੇ ਤੁਹਾਨੂੰ।